ਅੱਜ ਇਸ ਵਕਤ ਤੱਕ ਦੀਆਂ ਪੰਜ ਵੱਡੀਆਂ ਖਬਰਾਂ ਨੇ ਜਿਹੜੀਆਂ ਸੋਚਣ ਵਿਚਾਰਨ ਦੀ ਮੰਗ ਕਰਦੀਆਂ ਨੇ। ਤੁਸੀਂ ਵੀ ਆਪਣਾ ਕੀਮਤੀ ਵਿਚਾਰ ਕਮੈਂਟ ਇਹਨਾਂ ਬਾਰੇ ਲਿਖਿਓ ਤੇ ਸਭ ਤੋਂ ਪਹਿਲਾਂ ਜੇਕਰ ਸਬਸਕ੍ਰਾਈਬ ਨਹੀਂ ਕੀਤਾ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਕਰ ਲਓ ਤੇ ਜਿਹੜਾ ਬੈਲ ਵਾਲਾ ਘੰਟੀ ਵਾਲਾ ਬਟਨ ਹੈ ਪਿਆਰਿਓ, ਉਹ ਜ਼ਰੂਰ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਕੀਮਤੀ ਮੁੱਦਿਆਂ ਦੀ ਜ਼ਰੂਰੀ ਜਾਣਕਾਰੀ ਸਭ ਤੋਂ ਪਹਿਲਾਂ ਸਹੀ ਟਾਈਮ ਤੇ ਪਹੁੰਚਦੀ ਰਹੇ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ ਤੇ ਮਿੱਤਰੋ, ਸਭ ਤੋਂ ਪਹਿਲੀ ਵੱਡੀ ਖਬਰ ਹੈ ਕਿ ਜਿਹੜੀ ਬਠਿੰਡਾ ਦੇ ਵਿੱਚ ਕਾਲੀ ਥਾਰ ਵਾਲੀ ਮਹਿਲਾ ਕਾਂਸਟੇਬਲ ਬੀਬੀ ਫੜੀ ਗਈ ਸੀ ਤੇ ਹੁਣ ਉਹ ਜੇਲ੍ਹ 'ਚ ਹੈ, ਉਹਦੇ ਬਾਰੇ ਹਾਈ ਕੋਰਟ ਦਾ ਵੱਡਾ ਫੈਸਲਾ ਆਇਆ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਤੇ ਦੂਜੀ ਵੱਡੀ ਖਬਰ ਹੈ ਕਿ ਅੱਜ ਫੇਰ ਪੁਲਿਸ ਨੇ ਇੱਕ ਐਨਕਾਊਂਟਰ ਕੀਤਾ ਹੈ। ਤੇ ਤੀਜੀ ਵੱਡੀ ਖਬਰ ਹੈ ਕਿ ਪੁਲਿਸ ਦੇ ਖਿਲਾਫ ਇੱਕ ਵੱਡਾ ਐਕਸ਼ਨ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਤੇ ਚੌਥੀ ਵੱਡੀ ਖਬਰ ਹੈ ਕਿ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪਹਿਲਾਂ ਮੰਤਰੀ ਮੰਡਲ ਦੀ ਮੀਟਿੰਗ ਸੱਦੀ ਤੇ ਉਸ ਤੋਂ ਬਾਅਦ ਉਹ ਦਰਬਾਰ ਸਾਹਿਬ ਅੰਮ੍ਰਿਤਸਰ ਗਏ ਨੇ ਤੇ ਫਿਰ ਮੁੱਖ ਮੰਤਰੀ ਸਾਹਿਬ ਨੇ ਵੱਡੇ ਦੋ ਬਿਆਨ ਦਿੱਤੇ ਨੇ ਜਿਹੜੇ ਵੱਡੀ ਚਰਚਾ ਚਾਹੁੰਦੇ ਨੇ। ਪੂਰੀ ਜਾਣਕਾਰੀ ਅੱਗੇ ਤੁਹਾਨੂੰ ਦੱਸਦੇ ਹਾਂ। ਤੇ ਅਗਲੀ ਵੱਡੀ ਖਬਰ ਹੈ ਕਿ ਪਹਿਲਾਂ ਤਾਂ ਦਰਬਾਰ ਸਾਹਿਬ ਅੰਮ੍ਰਿਤਸਰ ਨੂੰ ਉਡਾਉਣ ਦੀ ਧਮਕੀ ਦੇਣ ਵਾਲੀਆਂ ਘਟੀਆ ਈਮੇਲ ਆ ਰਹੀਆਂ ਸੀ ਤੇ ਹੁਣ ਅੰਮ੍ਰਿਤਸਰ ਸਾਹਿਬ ਦੇ ਹਵਾਈ ਅੱਡੇ ਨੂੰ ਉਡਾਉਣ ਦੀ ਧਮਕੀ ਆਉਣ ਲੱਗ ਪਈ ਹੈ। ਇਹਦੇ ਉੱਪਰ ਮੁੱਖ ਮੰਤਰੀ ਸਾਹਿਬ ਵੀ ਅੱਜ ਬੋਲੇ ਨੇ ਤੇ ਕੀ ਬੋਲੇ ਨੇ ਉਹ ਵੀ ਤੁਹਾਨੂੰ ਦੱਸਦੇ ਹਾਂ। ਪਹਿਲਾਂ ਸ਼ੁਰੂ ਕਰਦੇ ਹਾਂ ਜਿਹੜੀ ਅਮਨਦੀਪ ਕੌਰ ਕਾਲੀ ਥਾਰ ਵਾਲੀ ਉਹ ਮਹਿਲਾ ਕਾਂਸਟੇਬਲ ਪੁਲਿਸ ਦੀ, ਜਿਹੜੀ ਪਿਛਲੇ ਟਾਈਮ 'ਚ ਬਠਿੰਡੇ ਦੇ ਵਿੱਚ ਪਹਿਲਾਂ ਚਿੱਟੇ ਸਮੇਤ ਫੜੀ ਗਈ ਸੀ, ਉਸ ਤੋਂ ਬਾਅਦ ਉਹਦੀ ਜ਼ਮਾਨਤ ਹੋ ਗਈ ਸੀ, ਉਸ ਤੋਂ ਬਾਅਦ ਫਿਰ ਉਹਨੂੰ ਵਿਜੀਲੈਂਸ ਨੇ ਜਿਹੜਾ ਨਜਾਇਜ਼ ਪੈਸੇ ਵਾਲੇ ਮਾਮਲੇ ਦੇ ਦੋਸ਼ ਲਾ ਕੇ ਫੜ ਲਿਆ, ਉਸ ਤੋਂ ਬਾਅਦ ਉਹ ਜੇਲ੍ਹ 'ਚ ਹੈ। ਹੁਣ ਉਹ ਹਾਈ ਕੋਰਟ ਦੇ ਵਿੱਚ ਜ਼ਮਾਨਤ ਕਰਾਉਣ ਗਈ ਸੀ। ਪਹਿਲਾਂ ਉਹਦੀ ਲੋਅਰ ਕੋਰਟ ਨੇ ਜ਼ਮਾਨਤ ਰਿਜੈਕਟ ਕਰਤੀ ਸੀ, ਨਹੀਂ ਕੀਤੀ ਜ਼ਮਾਨਤ, ਫਿਰ ਸੈਸ਼ਨ ਕੋਰਟ ਨੇ ਨਹੀਂ ਕੀਤੀ ਜ਼ਮਾਨਤ, ਫਿਰ ਉਹ ਗਈ ਹਾਈ ਕੋਰਟ। ਹੁਣ ਹਾਈ ਕੋਰਟ ਨੇ ਵੀ ਉਹਦੀ ਜ਼ਮਾਨਤ ਨਹੀਂ ਕੀਤੀ, ਹੁਣ ਉਹ ਜੇਲ੍ਹ 'ਚ ਰਹੇਗੀ। ਸੁਪਰੀਮ ਕੋਰਟ ਜਾ ਸਕਦੀ ਹੈ ਪਰ ਇੰਤਜ਼ਾਰ ਕਰਨਾ ਪਵੇਗਾ। ਸੋ ਇਸ ਮਾਮਲੇ ਦੇ ਉੱਪਰ ਹੁਣ ਵੱਡੇ ਸਵਾਲ ਉੱਠ ਰਹੇ ਨੇ। ਪਹਿਲਾ ਸਵਾਲ ਇਹ ਆ, ਤੁਸੀਂ ਆਪਣਾ ਕਮੈਂਟ ਲਿਖ ਕੇ ਦੱਸਿਓ ਵੀ ਹੁਣ ਤਾਂ ਉਸ ਬੀਬੀ ਦੀ ਜ਼ਮਾਨਤ ਹੋ ਨਹੀਂ ਰਹੀ। ਪਹਿਲਾਂ ਵੀ ਕੇਸ ਵੱਡਾ ਪਿਆ ਸੀ, ਜਦੋਂ ਚਿੱਟੇ ਦਾ ਕੇਸ ਪਿਆ ਸੀ ਉਦੋਂ ਉਹਦੀ ਜ਼ਮਾਨਤ ਹੇਠਲੀ ਅਦਾਲਤ ਨੇ ਹੀ ਕਰ ਦਿੱਤੀ ਸੀ।
ਤੇ ਸਵਾਲ ਉੱਠੇ ਸੀ ਕਿ ਪੁਲਿਸ ਨੇ ਆਪਣੀ ਹੀ ਪੁਲਿਸ ਵਾਲੀ ਬੀਬੀ ਦੇ ਖਿਲਾਫ ਜਾਣ ਕੇ ਕੇਸ ਕਮਜ਼ੋਰ ਕੀਤਾ, ਜਾਣ ਕੇ ਅਦਾਲਤ ਦੇ ਵਿੱਚ ਤੱਥ ਸਬੂਤ ਉਸ ਤਰ੍ਹਾਂ ਪੇਸ਼ ਨਹੀਂ ਕੀਤੇ, ਜਿਸ ਕਰਕੇ ਉਹਦੀ ਜ਼ਮਾਨਤ ਕੁਝ ਦਿਨਾਂ ਬਾਅਦ ਹੀ ਹੋ ਗਈ ਸੀ। ਤੁਸੀਂ ਆਪਣਾ ਕਮੈਂਟ ਲਿਖਿਓ ਕਿ ਸੱਚਮੁੱਚ ਪੁਲਿਸ ਨੇ ਉਸ ਬੀਬੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੋਊਗੀ? ਹੁਣ ਗੱਲਾਂ ਤਾਂ ਇਹ ਵੀ ਉੱਠੀਆਂ ਸੀ ਵੀ ਉਸ ਥਾਰ ਵਾਲੀ ਬੀਬੀ ਦੇ ਵੱਡੇ ਵੱਡੇ ਅਫਸਰਾਂ ਨਾਲ ਲਿੰਕ ਨੇ, ਸਬੰਧ ਨੇ। ਸਵਾਲ ਤਾਂ ਇਹ ਵੀ ਉੱਠੇ ਸੀ ਕਿ ਉਹ ਅਫਸਰ ਉਹਨੂੰ ਬਚਾਉਣਾ ਚਾਹੁੰਦੇ ਨੇ। ਸਵਾਲ ਤਾਂ ਇਹ ਵੀ ਉੱਠੇ ਸੀ ਕਿ ਉਸ ਬੀਬੀ ਕੋਲੋਂ ਕਿਵੇਂ ਚਿੱਟਾ ਫੜਿਆ, ਉਹ ਕਿੱਥੋਂ ਲੈ ਕੇ ਆਈ ਸੀ ਤੇ ਕਿਹਨੂੰ ਦੇਣ ਜਾ ਰਹੀ ਸੀ, ਇਹਦੇ ਬਾਰੇ ਪੁਲਿਸ ਨੇ ਮੀਡੀਆ 'ਚ ਕੋਈ ਖੁਲਾਸਾ ਹੀ ਨਹੀਂ ਕੀਤਾ ਸੀ। ਸਵਾਲ ਬੜੇ ਉੱਠੇ ਸੀ, ਪਰ ਹੁਣ ਦੂਜੇ ਕੇਸ 'ਚ ਉਹਦੀ ਥੱਲੇ ਤੋਂ ਉੱਪਰ ਤੱਕ ਜ਼ਮਾਨਤ ਰਿਜੈਕਟ ਹੋ ਰਹੀ ਹੈ। ਕੀ ਲੱਗਦਾ ਹੈ ਕਿ ਪਹਿਲਾਂ ਸੱਚਮੁੱਚ ਪੁਲਿਸ ਨੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੋਵੇਗੀ? ਤੁਸੀਂ ਆਪਣਾ ਵਿਚਾਰ ਲਿਖਿਓ। ਹੁਣ ਅੱਜ ਪੰਜਾਬ ਪੁਲਿਸ ਨੇ ਇੱਕ ਹੋਰ ਦਾਅਵਾ ਕੀਤਾ। ਪੁਲਿਸ ਨੇ ਦਾਅਵਾ ਕੀਤਾ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਉਹਨਾਂ ਨੇ ਇੱਕ ਹੋਰ ਪੁਲਿਸ ਐਨਕਾਊਂਟਰ ਕੀਤਾ। ਪੁਲਿਸ ਦੇ ਅਨੁਸਾਰ ਪੁਲਿਸ ਕਹਿੰਦੀ ਹੈ ਵੀ ਇੱਕ ਰਾਹੁਲ ਗਿੱਲ ਨਾਂ ਦਾ ਵਿਅਕਤੀ, ਜਿਹਨੂੰ ਪੁਲਿਸ ਕਹਿੰਦੀ ਉਹ ਬਦਮਾਸ਼ ਹੈ, ਪੁਲਿਸ ਕਹਿੰਦੀ ਹੈ ਕਿ ਪਿਛਲੇ ਦਿਨੀ ਇਸ ਵਿਅਕਤੀ ਨੇ ਇੱਕ ਥਾਂ ਦੇ ਉੱਪਰ ਗੋਲੀਆਂ ਚਲਾਈਆਂ ਸੀ, ਸਾਨੂੰ ਚਾਹੀਦਾ ਸੀ, ਤੇ ਜਦੋਂ ਅੱਜ ਇਹ ਸੜਕ ਦੇ ਉੱਪਰ ਜਾ ਰਿਹਾ ਸੀ, ਪੁਲਿਸ ਨੂੰ ਸੂਹ ਮਿਲ ਗਈ ਸੀ। ਪੁਲਿਸ ਨੇ ਨਾਕਾ ਲਾ ਕੇ ਜਦੋਂ ਅੱਗੋਂ ਇਹਨੂੰ ਰੋਕਣਾ ਚਾਹਿਆ ਤਾਂ ਪੁਲਿਸ ਕਹਿੰਦੀ ਹੈ ਕਿ ਇਹਨੇ ਪੁਲਿਸ ਪਾਰਟੀ ਤੇ ਹਮਲਾ ਕਰਤਾ। ਫੇਰ ਪੁਲਿਸ ਨੇ ਜਵਾਬੀ ਫਾਇਰਿੰਗ ਕੀਤੀ ਤੇ ਫੇਰ ਇਹਨੂੰ ਐਨਕਾਊਂਟਰ, ਪੁਲਿਸ ਐਨਕਾਊਂਟਰ ਕਰਕੇ ਤੇ ਫੜ ਲਿਆ ਗਿਆ। ਹੁਣ ਸਵਾਲ ਇੱਥੇ ਵੀ ਹੈ, ਦੇਖੋ ਪੁਲਿਸ ਰੋਜ਼ ਹੀ ਪੁਲਿਸ ਮੁਕਾਬਲੇ, ਪੁਲਿਸ ਐਨਕਾਊਂਟਰ ਦੀਆਂ ਗੱਲਾਂ ਕਰਦੀ ਹੈ, ਦਾਅਵੇ ਕਰਦੀ ਹੈ, ਪਰ ਇਹ ਕਹਾਣੀ ਪਿਛਲੇ ਤਿੰਨ ਮਹੀਨਿਆਂ ਤੋਂ ਸ਼ੁਰੂ ਹੋਈ ਹੈ। ਪਹਿਲਾਂ ਪੁਲਿਸ ਐਨਕਾਊਂਟਰ ਨਹੀਂ ਸੀ ਹੁੰਦੇ, ਹੁਣ ਰੋਜ਼ਾਨਾ ਦੋ ਤਿੰਨ ਪੁਲਿਸ ਐਨਕਾਊਂਟਰ ਹੁੰਦੇ ਨੇ। ਇਹਨਾਂ ਤੇ ਸਵਾਲ ਉੱਠ ਰਹੇ ਨੇ। ਹੁਣ ਤੁਸੀਂ ਦੇਖੋ, ਪੰਜਾਬ ਦੇ ਵਿੱਚ ਤਿੰਨ ਮਹੀਨਿਆਂ 'ਚ ਬਹੁਤ ਥਾਵਾਂ ਤੇ ਪੁਲਿਸ ਨੇ ਇਹ ਕਹਾਣੀ ਦੱਸੀ ਵੀ ਅਸੀਂ ਬੰਦਾ ਫੜਿਆ ਸੀ ਤੇ ਅਸੀਂ ਉਹਦੇ ਤੋਂ ਪੁੱਛਗਿੱਛ ਦੇ ਵਿੱਚ ਹਥਿਆਰ ਮਨਾਏ, ਤੇ ਜਿੱਥੇ ਉਹਨੇ ਹਥਿਆਰ ਲੁਕੋਏ ਹੋਏ ਸੀ, ਦੱਬੇ ਹੋਏ ਸੀ, ਜਦੋਂ ਉਹਨੂੰ ਉੱਥੇ ਹਥਿਆਰ ਲੈਣ ਦੇ ਲਈ ਲੈ ਕੇ ਗਏ ਤੇ ਹਥਿਆਰ ਕੱਢ ਕੇ ਉਹਨੇ ਜਦੋਂ ਫੜਾਉਣੇ ਸੀ ਪੁਲਿਸ ਨੂੰ, ਤਾਂ ਹਥਿਆਰ ਉਹਨੇ ਜਦੋਂ ਲੁਕੋਏ ਹੋਏ ਕੱਢੇ ਤਾਂ ਉਦੋਂ ਉਹਨੇ ਪੁਲਿਸ ਤੇ ਫਾਇਰਿੰਗ ਕਰਤੀ। ਫਿਰ ਪੁਲਿਸ ਨੇ ਜਵਾਬੀ ਫਾਇਰਿੰਗ ਕੀਤੀ, ਫਿਰ ਉਹਨੂੰ ਗੋਲੀਆਂ ਵੱਜ ਗਈਆਂ।
ਪਰ ਤੁਸੀਂ ਸੋਚੋ, ਕੀ ਪੁਲਿਸ ਦੀ ਹਰ ਥਾਂ ਤੇ ਇਹ ਕਹਾਣੀ ਸਹੀ ਹੋ ਸਕਦੀ ਹੈ? ਕੀ ਪੁਲਿਸ ਇੰਜ ਨਹੀਂ ਕਰ ਸਕਦੀ ਵੀ ਉਹ ਵਿਅਕਤੀ ਜਦੋਂ ਇੱਕ ਦੋ ਤਿੰਨ ਥਾਵਾਂ ਦੇ ਉੱਪਰ ਇੰਜ ਹੋ ਗਿਆ ਸੀ, ਬਾਕੀ ਥਾਵਾਂ ਤੇ ਪੁਲਿਸ ਜੇ ਕਿਸੇ ਤੋਂ ਹਥਿਆਰ ਕਢਾਉਣ ਜਾਂਦੀ ਹੈ, ਪੁਲਿਸ ਉਹਦੇ ਤੋਂ ਪੁੱਛ ਲਵੇ ਵੀ ਕਿੱਥੇ ਦੱਬੇ ਨੇ ਤੇ ਕੱਢ ਆਪ ਲਵੇ? ਜਾਂ ਪੁਲਿਸ ਕਿਤੇ ਵੀ ਪੁਲਿਸ ਨੇ ਵੀਡੀਓ ਬਣਾਈ? ਪੁਲਿਸ ਇੰਜ ਕਰ ਹੀ ਸਕਦੀ ਨਾ ਵੀ ਜਦੋਂ ਕਿਸੇ ਬੰਦੇ ਨੂੰ ਹਥਿਆਰ ਲੁਕੇ ਲੁਕੋਏ ਹੋਏ ਹਥਿਆਰ ਕਢਾਉਣ ਲੈ ਕੇ ਜਾਂਦੀ ਹੈ ਤੇ ਨਾਲ ਇੱਕ ਬੰਦਾ ਮੋਬਾਈਲ ਫੋਨ ਤੇ ਹੀ ਕੈਮਰਾ ਲੈ ਕੇ ਖੜਾ ਦੇਵੇ ਤੇ ਉਹ ਵੀਡੀਓ ਬਣਾਉਣ ਲੱਗ ਪਏ ਦੂਰੋਂ, ਤੇ ਫਿਰ ਉਹ ਹਥਿਆਰ ਕਢਾਏ ਜਾਣ, ਫਿਰ ਲੋਕਾਂ ਨੂੰ ਵੀ ਪਤਾ ਲੱਗ ਜੂ ਵੀ ਵਾਕਿਆ ਹੀ ਉਹਨੇ ਹਥਿਆਰ ਕੱਢਣ ਟਾਈਮ ਹਮਲਾ ਕੀਤਾ ਜਾਂ ਨਹੀਂ ਕੀਤਾ। ਅੱਜ ਤੱਕ ਪੁਲਿਸ ਨੇ ਇੱਕ ਵੀ ਥਾਂ ਦੇ ਉੱਪਰ ਵੀਡੀਓ ਨਹੀਂ ਬਣਾਈ। ਕੀ ਇਹ ਕਾਨੂੰਨੀ ਮਨਾਹੀ ਹੈ ਵੀਡੀਓ ਨਹੀਂ ਬਣਾਉਣੀ? ਹੁਣ ਤੁਸੀਂ ਦੱਸ ਦਿਓ ਇਹਦਾ ਅਸਲੀ ਕਾਰਨ ਕੀ ਹੋ ਸਕਦਾ ਹੈ। ਹੁਣ ਜਿਹੜੀ ਪੁਲਿਸ ਦੇ ਖਿਲਾਫ ਐਕਸ਼ਨ ਦੀ ਗੱਲ ਹੈ, ਪੱਚੀ ਜੁਲਾਈ ਨੂੰ ਪੰਜਾਬ ਦੇ ਸੰਗਰੂਰ ਦੇ ਵਿੱਚ, ਮੁੱਖ ਮੰਤਰੀ ਦੇ ਜ਼ਿਲ੍ਹੇ ਦੇ ਵਿੱਚ, ਮੁੱਖ ਮੰਤਰੀ ਦੇ ਸ਼ਹਿਰ ਦੇ ਵਿੱਚ ਕਾਫੀ ਸਾਰੀਆਂ ਲੋਕ ਜਥੇਬੰਦੀਆਂ ਪੰਜਾਬ ਦੇ ਵਿੱਚ ਪੁਲਿਸ ਦੀਆਂ ਧੱਕੇਸ਼ਾਹੀਆਂ, ਪੁਲਿਸ ਦੀਆਂ ਜ਼ਿਆਦਤੀਆਂ ਤੇ ਪੁਲਿਸ ਰਾਜ ਦੇ ਖਿਲਾਫ ਵੱਡਾ ਪ੍ਰਦਰਸ਼ਨ ਕਰਨ ਜਾ ਰਹੀਆਂ ਨੇ, ਵੱਡਾ ਐਕਸ਼ਨ ਕਰਨ ਜਾ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਕਿਰਤੀ ਕਿਸਾਨ ਯੂਨੀਅਨ ਹੈ, ਜਿਨ੍ਹਾਂ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਹੈ, ਨੌਜਵਾਨ ਭਾਰਤ ਸਭਾ ਹੈ, ਜਿਹੜੀ ਪੇਂਡੂ ਖੇਤ ਮਜ਼ਦੂਰ ਯੂਨੀਅਨ ਹੈ। ਉਹ ਸਾਰੀਆਂ ਜਥੇਬੰਦੀਆਂ ਕਹਿੰਦੀਆਂ ਨੇ ਕਿ ਭਗਵੰਤ ਮਾਨ ਸਾਹਿਬ ਦੇ ਰਾਜ 'ਚ ਪੁਲਿਸ ਰਾਜ ਬਣਾਇਆ ਜਾ ਰਿਹਾ ਹੈ, ਪੰਜਾਬ ਨੂੰ ਪੁਲਿਸ ਸਟੇਟ ਬਣਾਇਆ ਜਾ ਰਿਹਾ ਹੈ। ਇਹ ਜਥੇਬੰਦੀਆਂ ਕਹਿੰਦੀਆਂ ਕਿ ਲਗਾਤਾਰ ਪੰਜਾਬ ਦੇ ਵਿੱਚ ਪੁਲਿਸ ਐਨਕਾਊਂਟਰ ਵਧੇ ਨੇ, ਲਗਾਤਾਰ ਪੁਲਿਸ ਹਿਰਾਸਤ ਦੇ ਵਿੱਚ ਮੌਤਾਂ ਦੀ ਗਿਣਤੀ ਵਧੀ ਹੈ, ਔਰ ਇਹ ਜਥੇਬੰਦੀਆਂ ਕਹਿੰਦੀਆਂ ਨੇ ਕਿ ਇਹ ਸਾਰਾ ਕੁਝ ਸਰਕਾਰ ਕਰਵਾ ਰਹੀ ਹੈ। ਪੁਲਿਸ ਨੂੰ ਅੰਨ੍ਹੀਆਂ ਪਾਵਰਾਂ, ਤਾਕਤਾਂ ਉਵੇਂ ਦਿੱਤੀਆਂ ਜਾ ਰਹੀਆਂ ਜਿਵੇਂ ਉੱਨੀ ਸੌ ਪਚਾਸੀ ਤੋਂ ਲੈ ਕੇ ਉੱਨੀ ਸੌ ਪਚਾਨਵੇਂ ਛਿਆਨਵੇਂ ਤੱਕ ਬੇਅੰਤ ਸਿੰਘ ਤੇ ਕੇਪੀਐਸ ਗਿੱਲ ਦੇ ਪੁਲਿਸ ਰਾਜ ਤੱਕ ਦਿੱਤੀਆਂ ਗਈਆਂ। ਔਰ ਇਹ ਜਥੇਬੰਦੀਆਂ ਕਹਿੰਦੀਆਂ ਨੇ ਕਿ ਇਹ ਸਾਰਾ ਕੁਝ ਬੰਦ ਹੋਣਾ ਚਾਹੀਦਾ ਹੈ, ਪੰਜਾਬ ਦੇ ਵਿੱਚ ਪੁਲਿਸ ਨੂੰ ਇੰਨੀਆਂ ਤਾਕਤਾਂ ਨਹੀਂ ਦਿੱਤੀਆਂ ਜਾਣੀਆਂ ਚਾਹੀਦੀਆਂ। ਪਿਛਲੇ ਟਾਈਮ ਦੇ ਵਿੱਚ ਪੰਜਾਬ ਦੀ ਵਿਧਾਨ ਸਭਾ 'ਚ ਵੀ ਇਹ ਮੁੱਦਾ ਉੱਠਿਆ। ਜਿਹੜੇ ਇੱਕ ਐਮਐਲਏ ਆ, ਹਾਕੀ ਖਿਡਾਰੀ ਵੀ ਰਹੇ ਆ, ਪ੍ਰਗਟ ਸਿੰਘ, ਉਹਨਾਂ ਨੇ ਪਿਛਲੇ ਦਿਨੀ ਮੁੱਦਾ ਉਠਾਇਆ। ਉਹ ਕਹਿੰਦੇ ਕਿ ਅਸੀਂ ਆਪਣੀ ਦਾੜ੍ਹੀ ਪੰਜਾਬ ਪੁਲਿਸ ਦੇ ਹੱਥ ਫੜਾ ਰਹੇ ਹਾਂ। ਉਹ ਕਹਿੰਦੇ ਚਾਹੇ ਸਾਡੀ ਕਾਂਗਰਸ ਪਾਰਟੀ ਦਾ ਰਾਜ ਸੀ, ਉਦੋਂ ਵੀ ਪੁਲਿਸ ਨੂੰ ਵੱਧ ਪਾਵਰਾਂ ਦੇਣ ਦੀ ਕੋਸ਼ਿਸ਼ ਕੀਤੀ, ਤੇ ਹੁਣ ਨਵੀਂ ਆਮ ਆਦਮੀ ਸਰਕਾਰ ਤਾਂ ਉਸ ਤੋਂ ਵੀ ਅੱਗੇ ਲੰਘ ਗਈ।
ਉਹ ਕਹਿੰਦੇ ਜੇਕਰ ਲੋਕਤੰਤਰ ਨੂੰ ਕੁਚਲ ਕੇ, ਲੋਕਤੰਤਰੀ ਅਧਿਕਾਰਾਂ ਨੂੰ ਕੁਚਲ ਕੇ ਤੇ ਪੁਲਿਸ ਨੂੰ ਅੰਨ੍ਹੀਆਂ ਪਾਵਰਾਂ ਦਿੱਤੀਆਂ ਜਾਣਗੀਆਂ ਤੇ ਇਹਦਾ ਖਮਿਆਜਾ ਸਾਰੇ ਭੁਗਤਣਗੇ। ਤੇ ਜਿਹੜੇ ਬੰਦੇ ਅੱਜ ਪੁਲਿਸ 'ਚ ਹੈਗੇ ਨੇ, ਕੱਲ੍ਹ ਨੂੰ ਉਹਨਾਂ ਰਿਟਾਇਰ ਹੋ ਜਾਣਾ ਤੇ ਉਹਨਾਂ ਦੇ ਪਰਿਵਾਰ ਵੀ ਭੁਗਤਣਗੇ। ਜੇ ਪੁਲਿਸ ਪਹਿਲਾਂ ਵਾਲੀਆਂ ਪਾਵਰਾਂ ਜਿਹੜੀਆਂ ਪੁਲਿਸ ਰਾਜ ਟਾਈਮ ਉਹਨਾਂ ਕੋਲੇ ਹੁੰਦੀਆਂ ਸੀ, ਉਹ ਫੇਰ ਮਿਲਣ ਲੱਗ ਪਈਆਂ। ਹੁਣ ਇਹਨਾਂ ਖਬਰਾਂ ਦੇ ਨਾਲ ਨਾਲ ਅਗਲੀ ਵੱਡੀ ਖਬਰ ਹੈ, ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਮੰਤਰੀ ਮੰਡਲ ਦੀ ਮੀਟਿੰਗ ਸੱਦੀ। ਮੰਤਰੀ ਮੰਡਲ ਦੀ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਲੈਂਡ ਪੂਲਿੰਗ ਪਾਲਿਸੀ, ਜਿਹੜੀ ਕਿਸਾਨਾਂ ਤੋਂ ਜ਼ਮੀਨ ਲੈਣ ਵਾਲੀ ਤੇ ਫਿਰ ਉਹਨੂੰ ਡਿਵੈਲਪ ਕਰਕੇ ਸਰਕਾਰ ਕਹਿੰਦੀ ਅਸੀਂ ਦੇਣੀ ਹੈ, ਉਹ ਪਾਲਿਸੀ ਦੇ ਉੱਪਰ ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਚਰਚਾ ਕੀਤੀ। ਭਗਵੰਤ ਮਾਨ ਸਾਹਿਬ ਕਹਿੰਦੇ ਬਈ ਅਸੀਂ ਲੈਂਡ ਪੂਲਿੰਗ ਪਾਲਿਸੀ ਨੂੰ ਲੋਕ ਪੱਖੀ ਬਣਾਇਆ, ਇਹਦਾ ਫਾਇਦਾ ਕਿਸਾਨਾਂ ਨੂੰ ਹੋਣਾ, ਪਰ ਕਿਸਾਨ ਕਹਿ ਰਹੇ ਨੇ ਕਿ ਇਹ ਪਾਲਿਸੀ ਗਲਤ ਹੈ, ਅਸੀਂ ਲਾਗੂ ਨਹੀਂ ਹੋਣ ਦੇਣੀ। ਬਿਲਕੁਲ ਉਸੇ ਤਰ੍ਹਾਂ ਜਦੋਂ ਤਿੰਨ ਖੇਤੀ ਕਾਨੂੰਨ ਬਣਾਏ ਸੀ, ਮੋਦੀ ਸਰਕਾਰ ਕਹਿੰਦੀ ਸੀ ਕਿਸਾਨਾਂ ਦੇ ਭਲੇ ਲਈ ਬਣਾਏ ਨੇ, ਕਿਸਾਨਾਂ ਦੇ ਫਾਇਦੇ ਲਈ ਬਣਾਏ ਨੇ, ਆਮਦਨ ਦੁੱਗਣੀ ਤਿਗਣੀ ਕਰਨ ਲਈ ਬਣਾਏ ਨੇ, ਫਾਇਦਾ ਹੀ ਕਿਸਾਨਾਂ ਨੂੰ ਹੋਣਾ। ਪਰ ਕਿਸਾਨ ਜਥੇਬੰਦੀਆਂ ਤੇ ਕਿਸਾਨ ਕਹਿ ਰਹੇ ਸੀ ਵੀ ਨਾ, ਤੁਸੀਂ ਗਲਤ ਬਣਾਏ ਨੇ, ਤੁਸੀਂ ਪ੍ਰਾਈਵੇਟ ਜਿਹੜੇ ਕਾਰਪੋਰੇਟ ਘਰਾਣੇ ਆ ਉਹਨਾਂ ਨੂੰ ਫਾਇਦਾ ਦੇਣ ਲਈ ਬਣਾਏ ਨੇ। ਅੱਜ ਵੀ ਸੇਮ ਸਥਿਤੀ। ਪੰਜਾਬ ਸਰਕਾਰ ਕਹਿੰਦੀ ਹੈ ਕਿਸਾਨਾਂ ਦੇ ਭਲੇ ਲਈ, ਉਹਨਾਂ ਦੀ ਆਮਦਨ ਵਧਾਉਣ ਲਈ ਬਣਾਏ ਨੇ। ਕਿਸਾਨ ਕਹਿੰਦੇ ਆ ਕਿ ਨਾ, ਤੁਸੀਂ ਇਹ ਕਲੋਨੀਆਂ ਡਿਵੈਲਪ ਕਰਨੀਆਂ ਨੇ ਤੇ ਵੱਡੇ ਵੱਡੇ ਜਿਹੜੇ ਬਿਲਡਰ ਨੇ, ਕਾਰਪੋਰੇਟ ਘਰਾਣੇ, ਉਹਨਾਂ ਨੂੰ ਫਾਇਦਾ ਦੇਣਾ, ਸਾਡੀ ਫੱਟੀ ਪੁੱਚਣੀ ਹੈ, ਸਾਡੇ ਹੱਥਾਂ 'ਚੋਂ ਜ਼ਮੀਨਾਂ ਖੋਹੀਆਂ ਜਾਣਗੀਆਂ। ਪੰਜਾਬ ਸਰਕਾਰ ਕਹਿੰਦੀ ਆ ਵੀ ਨਾ, ਭਗਵੰਤ ਮਾਨ ਸਾਹਿਬ ਕਹਿੰਦੇ ਨਾ, ਜ਼ਮੀਨਾਂ ਕਿਸਾਨਾਂ ਦੇ ਨਾਂ ਰਹਿਣਗੀਆਂ, ਕਿਸਾਨ ਉਹਦੇ ਤੇ ਲੋਨ ਲੈ ਸਕਦੇ ਆ, ਜਦੋਂ ਤੱਕ ਜਿਹੜੀ ਅਸੀਂ ਉਹ ਜ਼ਮੀਨ ਲੈ ਕੇ ਉਹਨੂੰ ਡਿਵੈਲਪ ਕਰ ਰਹੇ ਹੋਵਾਂਗੇ ਉਦੋਂ ਤੱਕ ਕਿਸਾਨ ਫਸਲਾਂ ਬੀਜ ਸਕਦੇ ਆ, ਬਾਅਦ ਚ ਉਹਨਾਂ ਨੂੰ ਇੱਕ ਲੱਖ ਸਾਲਾਨਾ ਕਿੱਲੇ ਦਾ ਦਿੱਤਾ ਜਾਊਗਾ ਤੇ ਫਿਰ ਡਿਵੈਲਪ ਕਰਕੇ ਉਹਨਾਂ ਨੂੰ ਦੇ ਦਿਆਂਗੇ। ਹੁਣ ਤੁਸੀਂ ਦੱਸ ਦਿਓ ਵੀ ਤੁਹਾਨੂੰ ਕਿਹਦੀ ਗੱਲ ਤੇ ਵੱਧ ਯਕੀਨ ਹੈ? ਕੀ ਸਰਕਾਰ ਦਾ ਦਾਅਵਾ ਠੀਕ ਲੱਗਦਾ ਜਾਂ ਕਿਸਾਨ ਤੇ ਕਿਸਾਨ ਜਥੇਬੰਦੀਆਂ ਦਾ ਦਾਅਵਾ ਠੀਕ ਲੱਗਦਾ? ਕੌਣ ਵੱਧ ਠੀਕ ਹੋ ਸਕਦਾ? ਤੁਸੀਂ ਲਿਖਿਓ ਕਮੈਂਟ। ਦੂਜੇ ਪਾਸੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਦਰਬਾਰ ਸਾਹਿਬ ਗਏ ਆ ਅੰਮ੍ਰਿਤਸਰ। ਦਰਬਾਰ ਸਾਹਿਬ ਨੂੰ ਉਡਾਉਣ ਦੀਆਂ ਕਿਸੇ ਬੇਵਕੂਫ ਬੰਦੇ ਨੇ ਪਿਛਲੇ ਦਿਨਾਂ 'ਚ ਦਸ ਤੋਂ ਵੱਧ ਈਮੇਲ ਭੇਜ ਦਿੱਤੀਆਂ ਐਸਜੀਪੀਸੀ ਦੀ ਈਮੇਲ ਤੇ। ਹੁਣ ਤੱਕ ਇੱਕ ਵਿਅਕਤੀ ਫੜਿਆ ਗਿਆ। ਅੱਜ ਜਦੋਂ ਪੱਤਰਕਾਰਾਂ ਨੇ ਮੁੱਖ ਮੰਤਰੀ ਨੂੰ ਪੁੱਛਿਆ, ਉਹ ਕਹਿੰਦੇ ਸਾਡੇ ਕੋਲ ਕਈ ਸਬੂਤ ਆ ਰਹੇ, ਅਸੀਂ ਕਾਰਵਾਈ ਕਰ ਰਹੇ ਹਾਂ। ਲੋਕ ਕਹਿੰਦੇ ਕਾਰਵਾਈ ਕਿੱਥੇ ਆ? ਸਵਾਲ ਉੱਠ ਰਹੇ ਨੇ ਕਿ ਅੱਜ ਤਾਂ ਅੰਮ੍ਰਿਤਸਰ ਸਾਹਿਬ ਦੇ ਏਅਰਪੋਰਟ ਨੂੰ, ਹਵਾਈ ਅੱਡੇ ਨੂੰ ਉਡਾਉਣ ਦੀ ਧਮਕੀ ਵੀ ਆ ਗਈ। ਜੇ ਕਾਰਵਾਈ ਸਖਤ ਹੋ ਰਹੀ ਹੁੰਦੀ ਤੇ ਰੁਕਣੀਆਂ ਚਾਹੀਦੀਆਂ ਸੀ ਧਮਕੀਆਂ, ਧਮਕੀਆਂ ਤਾਂ ਸਗੋਂ ਵੱਧ ਗਈਆਂ।
ਪੁਲਿਸ ਦੀ ਕਾਰਵਾਈ ਕਿੱਥੇ ਆ? ਪੁਲਿਸ ਇਸ ਮਾਮਲੇ 'ਚ ਹੁਣ ਤੱਕ ਤਹਿ ਤੱਕ ਜਾ ਕੇ ਸਾਰਾ ਕੁਝ ਬੰਦ ਕਿਉਂ ਨਹੀਂ ਕਰਾ ਸਕੀ? ਇੱਕ ਸਵਾਲ ਸਮਾਜ ਦਾ, ਲੋਕਾਂ ਦਾ, ਪੰਜਾਬ ਦਾ। ਅਗਲੀ ਖਬਰ, ਅੱਜ ਮੁੱਖ ਮੰਤਰੀ ਤੇ ਭਗਵੰਤ ਮਾਨ ਸਾਹਿਬ ਦੇ ਜਿਹੜੇ ਭਗਵੰਤ ਮਾਨ ਸਾਹਿਬ ਤੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ, ਉਹਨਾਂ ਦੀ ਬਹਿਸ ਹੋਈ। ਉਧਰੋਂ ਜਿਹੜੇ ਅਕਾਲ ਤਖਤ ਸਾਹਿਬ ਦੇ ਨਵੇਂ ਜਥੇਦਾਰ ਲਾਏ ਹੋਏ ਆ ਕੁਲਦੀਪ ਸਿੰਘ ਗੜਗੱਜ, ਉਹਨਾਂ ਨੇ ਤਾਂ ਨਵਾਂ ਬਿਆਨ ਕੱਢ ਮਾਰਿਆ। ਉਹ ਕਹਿੰਦੇ ਮੁੱਖ ਮੰਤਰੀ ਭਗਵੰਤ ਮਾਨ ਜੇ ਕਹਿੰਦਾ ਹੈ ਕਿ ਮੈਂ ਸਿੱਖ ਹਾਂ, ਮੈਂ ਸਿੱਖੀ ਨਿਯਮਾਂ ਨੂੰ ਮੰਨਦਾ, ਤਾਂ ਫਿਰ ਉਹ ਸਾਬਤ ਸੂਰਤ ਸਿੱਖ ਕਿਉਂ ਨਹੀਂ ਬਣਦੇ? ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੜਗੱਜ ਨੇ ਕਿਹਾ, ਕਹਿੰਦੇ ਭਗਵੰਤ ਮਾਨ ਅੰਮ੍ਰਿਤ ਕਿਉਂ ਨਹੀਂ ਛਕਦੇ, ਫਿਰ ਉਹ ਸਾਬਤ ਸੂਰਤ ਸਿੱਖ ਕਿਉਂ ਨਹੀਂ ਬਣਦੇ, ਦਾੜਾ ਕੇਸ ਕਿਉਂ ਨਹੀਂ ਰੱਖਦੇ? ਇਹ ਗੱਲਾਂ ਜਥੇਦਾਰ ਗੜਗੱਜ ਨੇ ਕਹੀਆਂ। ਤੇ ਦੂਜੇ ਪਾਸੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੈ ਧਾਮੀ ਸਾਹਿਬ, ਉਹ ਕਹਿੰਦੇ ਵੀ ਦੇਖੋ ਭਗਵੰਤ ਮਾਨ ਸਰਕਾਰ ਕਹਿੰਦੀ ਹੈ ਕਿ ਅਸੀਂ ਜਿਹੜਾ ਗੁਰੂ ਸਾਹਿਬ ਦਾ ਆਉਣ ਵਾਲਾ ਵੱਡਾ ਦਿਹਾੜਾ ਸਾਢੇ ਤਿੰਨ ਸੌ ਸਾਲਾ, ਉਹ ਅਸੀਂ ਸਰਕਾਰ ਵੱਲੋਂ ਮਨਾਵਾਂਗੇ। ਉਹ ਕਹਿੰਦੇ ਸ਼੍ਰੋਮਣੀ ਕਮੇਟੀ ਰਾਹੀਂ ਮਨਾਇਆ ਜਾਣਾ ਚਾਹੀਦਾ, ਧਾਮੀ ਸਾਹਿਬ ਕਹਿੰਦੇ। ਤਾਂ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਵੀ ਦੇਖੋ ਇਹ ਮੈਨੂੰ ਦੱਸਣ ਧਾਮੀ ਸਾਹਿਬ ਵੀ ਜਦੋਂ ਅੱਗੇ ਦਿਹਾੜੇ ਮਨਾਏ ਗਏ ਆ ਤਾਂ ਉਦੋਂ ਅਕਾਲੀ ਦਲ ਦੀ ਸਰਕਾਰ ਵੇਲੇ ਮਨਾਏ ਗਏ, ਉਦੋਂ ਧਾਮੀ ਸਾਹਿਬ ਜਾਂ ਸ਼੍ਰੋਮਣੀ ਕਮੇਟੀ ਕਿਉਂ ਨਹੀਂ ਬੋਲਦੀ ਰਹੀ ਵੀ ਬਈ ਇਹ ਸਰਕਾਰ ਨਹੀਂ ਮਨਾ ਸਕਦੀ? ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਦੇਖੋ ਕੋਈ ਵੀ ਵਿਅਕਤੀ, ਸਰਕਾਰ ਜਾਂ ਸੰਸਥਾ ਆਪਣੀ ਸ਼ਰਧਾ, ਆਪਣੀ ਸੋਚ ਦੇ ਨਾਲ ਦਿਹਾੜਾ ਮਨਾ ਸਕਦੀ ਹੈ। ਤੇ ਕਹਿੰਦੇ ਕਿ ਹਰਜਿੰਦਰ ਧਾਮੀ ਹੋਰਾਂ ਨੇ ਇਹ ਦਿਹਾੜੇ ਮਨਾਉਣ ਦਾ ਅਧਿਕਾਰ ਪੇਟੈਂਟ ਕਰਵਾਇਆ ਹੋਇਆ? ਇਹ ਸਵਾਲ ਮੁੱਖ ਮੰਤਰੀ ਨੇ ਧਾਮੀ ਨੂੰ ਕੀਤਾ। ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਜੇਕਰ ਇਹ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਧਾਮੀ ਜਿਹੜੇ ਆ, ਇਹ ਵੱਖ-ਵੱਖ ਇਲੈਕਸ਼ਨਾਂ 'ਚ, ਚੋਣਾਂ 'ਚ ਜਾ ਕੇ ਅਕਾਲੀ ਦਲ ਦੀਆਂ ਵੋਟਾਂ ਲਈ ਪ੍ਰਚਾਰ ਕਰ ਸਕਦੇ ਆ, ਤਾਂ ਫਿਰ ਇਹ ਧਾਰਮਿਕ ਸੰਸਥਾ ਦੇ ਪ੍ਰਧਾਨ ਹੋ ਕੇ ਜੇ ਇਹ ਵੋਟਾਂ ਲਈ ਪ੍ਰਚਾਰ ਕਰ ਸਕਦੇ ਆ, ਇਹ ਰਾਜਨੀਤੀ ਲਈ ਦੇ ਕੰਮ ਕਰ ਸਕਦੇ ਆ, ਤਾਂ ਕੀ ਰਾਜਨੀਤੀ ਫਿਰ ਧਾਰਮਿਕ ਕੰਮ ਕਿਉਂ ਨਹੀਂ ਕਰ ਸਕਦੀ? ਇਹ ਸਵਾਲ ਭਗਵੰਤ ਮਾਨ ਨੇ ਉਲਟਾ ਧਾਮੀ ਤੇ ਕਰ ਦਿੱਤੇ। ਹੁਣ ਵੇਖਣਾ ਇਹ ਆ ਕਿ ਧਾਮੀ ਸਾਹਿਬ ਇਹਨਾਂ ਦਾ ਕੀ ਜਵਾਬ ਦੇਣਗੇ। ਹੁਣ ਅਗਲੀ ਖਬਰ ਜਿਹੜੀ ਆ ਉਹ ਬਿਕਰਮ ਮਜੀਠੀਆ ਨਾਲ ਜੁੜੀ ਆ। ਬਿਕਰਮ ਮਜੀਠੀਆ ਦੀ ਅੱਜ ਹਾਈ ਕੋਰਟ ਦੇ ਵਿੱਚ ਸੁਣਵਾਈ ਸੀ, ਜ਼ਮਾਨਤ ਲਾਈ ਸੀ, ਨਾਲ ਹੀ ਉਹਦੀ ਬੈਰਕ ਬਦਲਣ ਦੀ ਅਰਜ਼ੀ ਲੱਗੀ ਹੋਈ ਸੀ ਤੇ ਅਦਾਲਤ ਨੇ ਸੁਣਵਾਈ ਕਰਕੇ ਜ਼ਮਾਨਤ ਤੇ ਤਾਂ ਕੋਈ ਫੈਸਲਾ ਨਹੀਂ ਦਿੱਤਾ, ਪਰ ਜਿਹੜੇ ਅਫਸਰ ਜੇਲ੍ਹ ਦੇ, ਉਹਨਾਂ ਤੋਂ ਹਾਈ ਕੋਰਟ ਨੇ ਜਵਾਬ ਮੰਗ ਲਿਆ ਵੀ ਦੱਸਿਆ ਜਾਵੇ ਵੀ ਬਿਕਰਮ ਮਜੀਠੀਆ ਨੂੰ ਜੇਲ੍ਹ ਦੇ ਅੰਦਰ ਕਿੱਦਾਂ ਰੱਖਿਆ ਜਾ ਰਿਹਾ। ਹੁਣ ਇਹਦਾ ਜਵਾਬ ਆਏਗਾ ਤਾਂ ਅਗਲਾ ਫੈਸਲਾ ਅਦਾਲਤ ਫਿਰ ਦੇਵੇਗੀ। ਇਹਦੇ ਨਾਲ ਹੀ ਅੱਜ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਐਮਪੀ ਅੰਮ੍ਰਿਤਪਾਲ ਸਿੰਘ ਉਹ ਸੁਪਰੀਮ ਕੋਰਟ ਚਲੇ ਗਏ ਨੇ, ਕਿਉਂਕਿ ਐਨਐਸਏ ਲਾ ਕੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ 'ਚ ਬੰਦ ਕੀਤਾ ਹੋਇਆ ਔਰ ਉਹ ਸੁਪਰੀਮ ਕੋਰਟ ਗਏ ਨੇ ਕਿ ਮੇਰੇ ਤੇ ਐਨਐਸਏ ਗਲਤ ਲਾਇਆ ਗਿਆ, ਇਹ ਹਟਾਇਆ ਜਾਣਾ ਚਾਹੀਦਾ, ਮੈਨੂੰ ਜੇਲ੍ਹ ਚੋਂ ਬਾਹਰ ਕੱਢਿਆ ਜਾਣਾ ਚਾਹੀਦਾ। ਹੁਣ ਤੁਸੀਂ ਦੱਸੋ, ਇਹਨਾਂ ਸਾਰੀਆਂ ਖਬਰਾਂ ਬਾਰੇ ਤੁਹਾਡਾ ਕੀ ਵਿਚਾਰ ਹੈ? ਤੁਸੀਂ ਕੀ ਸੋਚਦੇ ਹੋ? ਆਪਣਾ ਕਮੈਂਟ ਲਿਖ ਦੇਣਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਫੋਲੋ ਕਰਕੇ ਬੈਲ ਵਾਲਾ ਬਟਨ ਦੱਬ ਦੇਣਾ। ਬਹੁਤ ਮਿਹਰਬਾਨੀ ਪਿਆਰਿਓ।